ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਦੇ ਕੰਪਨੀ ਬਾਗ ਵਿੱਚ ਖੜ੍ਹੇ ਹਾਂ, ਜਿਸ ਨੂੰ ਕਿਸੇ ਸਮੇਂ ਰਾਮ ਬਾਗ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਇਹ 84 ਕਿੱਲਿਆਂ ਦੇ ਵਿੱਚ ਸਿੱਖ ਕੌਮ ਦੇ ਮਹਾਨ ਯੋਧੇ ਜਰਨੈਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਆ ਔਰ ਬਹੁਤ ਸਾਰੀਆਂ ਪੁਰਾਤਨ ਵਿਰਾਸਤਾਂ, ਯਾਦਗਾਰਾਂ ਨੇ। ਜਿਵੇਂ ਕਿ ਅੰਮ੍ਰਿਤਸਰ ਦੇ ਵਿੱਚ ਹਰ ਸੜਕ ਤੇ, ਹਰ ਵਿਰਾਸਤੀ ਮਾਰਗ ਨੂੰ ਜਾਣ ਵਾਲੇ ਰਸਤਿਆਂ 'ਚ ਥਾਂ ਥਾਂ ਤੇ ਕੂੜੇ ਦੇ ਢੇਰ ਨਜ਼ਰ ਆ ਰਹੇ ਆ। ਹੁਣ ਇੱਥੇ ਇੱਕ ਤੇ ਆਲੇ ਦੁਆਲੇ ਇੱਥੇ ਕਲੱਬ ਬਹੁਤ ਬਣੇ ਆ ਗੈਰ ਕਾਨੂੰਨੀ ਢੰਗ ਨਾਲ, ਕੋਈ ਪੁੱਛਣ ਵਾਲਾ ਨਹੀਂ। ਔਰ ਦੂਜਾ ਸਾਫ਼ ਸਫਾਈ ਦੇ ਬੜੇ ਬੁਰੇ ਹਾਲਾਤ ਸੀ। ਜਿਹੜਾ ਏਰੀਆ ਸੈਂਟਰ ਸਰਕਾਰ ਦੇ ਅੰਡਰ ਆਉਂਦਾ ਵਾ, ਉੱਥੇ ਤੇ ਸਾਫ਼ ਸਫਾਈ ਉਹ ਕਰ ਦਿੰਦੇ, ਕਾਰਪੋਰੇਸ਼ਨ ਦੇ ਬਹੁਤ ਬੁਰੇ ਹਾਲ ਨੇ। ਔਰ ਆਹ ਨਵਾਂ ਇੱਕ ਚੰਦ ਚੜ੍ਹਤਾ ਕਾਰਪੋਰੇਸ਼ਨ ਨੇ, ਆਹ ਵੇਖੋ ਥਾਂ ਥਾਂ ਤੇ ਕੂੜੇ ਦੇ ਢੇਰ ਲਾਤੇ ਆ। ਸੋ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਕੰਮ ਨਾ ਕਰੋ। ਇਹ ਸਿੱਖ ਕੌਮ ਦਾ ਸਰਮਾਇਆ ਵਾ, ਜਿਸ ਰਾਜੇ ਦਾ ਅਸੀਂ ਦੇਣ ਹੀ ਨਹੀਂ ਦੇ ਸਕਦੇ, ਜਿੰਨੇ ਗੁਰੂ ਘਰਾਂ ਤੇ, ਮੰਦਰਾਂ ਤੇ ਤੇ ਮਸਜਿਦਾਂ ਤੇ ਸੋਨਾ ਚੜ੍ਹਾਇਆ ਹੋਵੇ, ਤੇ ਤੁਸੀਂ ਉਹਨੂੰ ਕੀ ਆ, ਮਤਲਬ ਉਹਦੀ ਜਿਹੜੀ ਇਹ ਰਾਜ ਭਾਗ ਦੀ ਨਿਸ਼ਾਨੀ ਆ, ਉੱਥੇ ਕਿਹੜੇ ਨਵੇਂ ਚੰਦ ਚਾੜ੍ਹ ਤੇ ਵੀ ਕੂੜੇ ਦੇ ਢੇਰ ਲਾ ਤੇ ਥਾਂ ਥਾਂ, ਇੱਥੇ ਖਲੋਤਾ ਨਹੀਂ ਜਾਣ ਡਿਆ। ਸੋ ਇੱਥੇ ਅਸੀਂ ਡੰਪ ਨਹੀਂ ਬਣਨ ਦੇਣਾ। ਇਹ ਸਿੱਖ ਕੌਮ ਦਾ ਸਰਮਾਇਆ ਵਾ ਔਰ ਉਸ ਮਹਾਰਾਜਾ ਰਣਜੀਤ ਸਿੰਘ ਦੀ ਇਹ ਵਿਰਾਸਤ ਹੈ ਜਿਸ ਦਾ ਕਦੀ ਦੇਣ ਹੀ ਨਹੀਂ ਦੇ ਸਕਦੇ। ਇੱਥੇ ਹਰ ਬੰਦਾ ਸੈਰ ਕਰਨ ਆਉਂਦਾ, ਇੰਨੀ ਸੋਹਣੀ ਨੇਚਰ ਆ, ਹੁਣ ਇਹਨੂੰ ਵੀ ਆਪਾਂ ਤਬਾਹ ਕਰਨ ਤੁਰ ਪਏ। ਕੁਛ ਤੇ ਛੱਡ ਦਈਏ। ਅੰਮ੍ਰਿਤਸਰ ਸਿਫਤੀ ਦਾ ਘਰ ਸਿਰਫ ਗੱਲਾਂ 'ਚ ਹੀ ਰਹਿ ਗਿਆ। ਸਿਫਤੀ ਦਾ ਘਰ ਸਮਾਰਟ ਸਿਟੀ ਆ, ਇੱਧਰ ਕੋਈ ਧਿਆਨ ਨਹੀਂ ਦਿੰਦਾ। ਔਰ ਮੈਂ ਖਾਸ ਕਰਕੇ ਬੇਨਤੀ ਉਸ ਨੁਮਾਇੰਦੇ ਨੂੰ ਕਰੂੰਗਾ ਜਿਸ ਨੂੰ ਅੰਮ੍ਰਿਤਸਰ ਦੇ ਲੋਕਾਂ ਨੇ ਤਿੰਨ ਵਾਰ ਚੁਣਿਆ ਔਰ ਜੋ ਹਰ ਕਿਸੇ ਕੰਮ ਦੀ ਆਵਾਜ਼ ਬੇਬਾਕੀ ਦੇ ਨਾਲ ਚੁੱਕਦਾ, ਸਰਦਾਰ ਗੁਰਜੀਤ ਸਿੰਘ ਔਜਲਾ, ਮੈਂਬਰ ਪਾਰਲੀਮੈਂਟ ਅੰਮ੍ਰਿਤਸਰ। ਉਹਨਾਂ ਨੂੰ ਮੈਂ ਲੈ ਕੇ ਆਉਂਗਾ ਇੱਥੇ ਔਰ ਮੈਂ ਆਸ ਕਰਦਾ ਕਿ ਉਹ ਇੱਥੇ ਆ ਕੇ ਸਾਰਾ ਕੁਝ ਇਹਨਾਂ ਕੋਲ ਚੁਕਾਉਣਗੇ। ਇਹਨਾਂ ਇਦਾਂ ਨਹੀਂ ਸੁਧਰਨਾ। ਤੁਸੀਂ ਬਾਹਰ ਸੜਕਾਂ ਤੇ ਜਿੱਥੇ ਕੂੜੇ ਦੇ ਢੇਰ ਲੱਗੇ, ਹੁਣ ਤੁਸੀਂ ਇਹ ਜਿਹੜੀ ਹੈਰੀਟੇਜ ਦੀ ਜਗ੍ਹਾ ਵਾ ਉੱਥੇ ਵੀ ਤੁਸੀਂ ਇਹ ਲਾਤੇ, ਇਹ ਨਾ ਬਰਦਾਸ਼ਤ ਕਰਨ ਵਾਲੀ ਗੱਲ ਆ। ਸੋ ਇੱਧਰ ਵਿਖਾਓ ਗਾਂਹ ਤੱਕ, ਕਿੱਥੋਂ ਤੱਕ ਵੇਖੋ ਕੂੜੇ ਦੇ ਢੇਰ ਆ, ਥਾਂ ਥਾਂ ਤੇ ਗੰਦਗੀ ਦੇ ਢੇਰ ਲੱਗੇ ਆ। ਵੇਖੋ ਚਾਰੇ ਪਾਸੇ ਜਿੱਧਰ ਤੱਕ ਨਿਗਾਹ ਜਾਂਦੀ ਆ, ਆ ਸਾਰੇ ਗੰਦਗੀ ਦੇ ਢੇਰ ਆ। ਆਲੇ ਦੁਆਲੇ ਵੇਖ ਲਓ, ਕਿਤੇ ਵੀ ਤੁਸੀਂ ਖਲੋ ਨਹੀਂ ਸਕਦੇ। ਇਸ ਤਰੀਕੇ ਦੇ ਨਾਲ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਆ। ਸੋ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਹੈ ਵੀ ਇਹ ਦੂਰ ਦੂਰ ਤੱਕ ਜਿੱਥੇ ਵੀ ਕੂੜੇ ਦੇ ਢੇਰ ਲੱਗੇ ਆ, ਗੰਦਗੀ ਦੇ ਢੇਰ ਲੱਗੇ ਆ, ਇਹ ਸ਼ਰਮ ਨਹੀਂ ਆਉਂਦੀ ਉਹਨਾਂ ਲੋਕਾਂ ਨੂੰ ਜਿਹੜੇ ਇੱਥੇ ਸੁੱਟ ਕੇ ਜਾਂਦੇ ਆ ਵੀ ਐਡੇ ਮਹਾਨ ਜਰਨੈਲ ਦੀ ਯਾਦਗਾਰ ਜਿੱਥੇ ਦੁਨੀਆ ਆਉਂਦੀ ਦੂਰੋਂ ਦੂਰੋਂ ਘੁੰਮਣ, ਜਿਸ ਦੇ ਰਾਜ ਦੀ ਗੱਲ ਪੂਰੇ ਵਰਲਡ ਵਿੱਚ ਹੋਵੇ, ਜਿਸ ਦੇ ਰਾਜ ਵਰਗਾ ਕੋਈ ਰਾਜ ਨਾ ਹੋਵੇ, ਜਿਸ ਦਾ ਦੇਣ ਅਸੀਂ ਕਦੀ ਦੇ ਨਹੀਂ ਸਕਦੇ, ਤੇ ਆਹ ਕਰਤੂਤ ਇਹਨਾਂ ਦੀ ਵੇਖ ਲਓ ਵੀ ਆਹ ਕੂੜੇ ਦੇ ਢੇਰ ਜਿਹੜੇ ਆ ਲਾਤੇ ਨੇ।
ਆ ਬਾਹਰ ਲੋਕੀ ਸੈਰ ਕਰਨ ਡਏ ਆ ਤੇ ਆ ਕੂੜੇ ਦੇ ਢੇਰ ਜਿਹੜੇ ਆ ਇੱਥੇ ਥਾਂ ਥਾਂ ਤੇ ਲੱਗੇ ਆ। ਸੋ ਆਹ ਹਾਲਾਤ ਨੇ, ਪ੍ਰਸ਼ਾਸਨ ਇਹਦੇ ਵੱਲ ਜਲਦ ਤੋਂ ਜਲਦ ਧਿਆਨ ਦੇਵੇ ਤੇ ਇਹ ਜਿਹੜਾ ਸਾਰਾ ਇੱਥੋਂ ਚੁਕਾਵੇ। ਬਹੁਤ ਬਹੁਤ ਧੰਨਵਾਦ। ਆਹ ਵਾਲੇ ਬੰਨੇ ਵੇਖੋ ਗੰਦਗੀ ਦੇ ਢੇਰ। ਇਹ ਇੱਥੇ ਕੁਝ ਰੇਹੜੀਆਂ ਵਾਲਿਆਂ ਦੀਆਂ ਵੀ ਮਿਹਰਬਾਨੀਆਂ ਵਾ, ਕੱਲੀਆਂ ਕਾਰਪੋਰੇਸ਼ਨ ਦੀਆਂ ਨਹੀਂ, ਆਹ ਰੇਹੜੀਆਂ ਵਾਲਿਆਂ ਦੀਆਂ ਵੀ ਮਿਹਰਬਾਨੀਆਂ ਵਾ ਜਿਹੜੇ ਇੱਥੇ ਗੰਦਗੀ ਸੁੱਟਦੇ ਆ। ਸੋ ਆਹ ਇਹ ਹਾਲਾਤ ਨੇ ਇਹਨਾਂ ਦੇ। ਬੰਦੇ ਬਣ ਜਾਣਗੇ ਤੇ ਠੀਕ ਆ, ਨਹੀਂ ਤੇ ਫਿਰ ਦੂਜੀ ਤਰ੍ਹਾਂ ਇਹਨਾਂ ਨੂੰ ਬੰਦੇ ਬਣਾਵਾਂਗੇ। ਆਹ ਵੇਖੋ, ਆਹ ਦੂਰ ਦੂਰ ਤੱਕ ਰੇਹੜੀਆਂ ਲੱਗੀਆਂ ਜਿਹੜੀਆਂ। ਗੱਲ ਇਹ ਆ ਕਿ ਤੁਸੀਂ ਇੱਥੋਂ ਸਮਾਨ ਸੁੱਟਦੇ ਤੇ ਤੁਹਾਨੂੰ ਪੂਰਾ ਵੇਸਟ ਹੁੰਦਾ ਤੇ ਤੁਹਾਡੀਆਂ ਵੀਡੀਓ ਬਣਾ ਕੇ ਲੋਕਾਂ ਸਾਨੂੰ ਕੰਮ ਕਰਨਾ ਕਰੋ, ਤੁਹਾਨੂੰ ਰੋਕਦੇ ਨਹੀਂ, ਪਰ ਆਹ ਕੰਮ ਨਾ ਕਰੋ ਕਿ ਜਿਹੜਾ ਤੁਸੀਂ ਗੰਦ ਪਲੱਗ ਸੁੱਟਦੇ ਉਹ ਨਹੀਂ ਚੱਲਣਾ ਹੈ। ਤੇ ਹੁਣ ਤੁਸੀਂ ਇੱਕ ਜਣਾ ਨਹੀਂ ਸੁੱਟਦੇ ਹੋਗੇ, ਸਾਰੇ ਜਣੇ
ਇੱਕ ਬੰਦਾ ਕਰੇ ਤੇ
ਮੈਂ ਇੱਕ ਜਣੇ ਨੂੰ ਨਹੀਂ, ਮੈਂ ਸਾਰਿਆਂ ਨੂੰ ਕਹਿਣ ਡਿਆ ਵੀ ਹਟ ਜਾਓ, ਤੁਸੀਂ ਬਾਹਰ ਆਪਣਾ ਕੰਮ ਕਰੋ। ਕੱਲ ਨੂੰ ਮੁੜ ਕੇ ਨਾ ਕਿ ਉਹ ਅਸੀਂ ਤੁਹਾਡੇ ਨਾਲ ਤਕਰਾਰ ਹੋ ਗਿਆ ਤੇ ਫਿਰ ਮੁੜ ਕੇ ਔਖਾ ਹੋ ਜਾਣਾ। ਇਹ ਸਿੱਖ ਕੌਮ ਦੀ ਮਨਾਉਂਦੀ ਆ ਮਹਾਰਾਜਾ ਰਣਜੀਤ ਸਿੰਘ ਦੀ ਰਾਤ ਵਿਰਾਸਤ ਹੈ। ਤੁਸੀਂ ਇੱਧਰੋਂ ਜਾਂਦੇ ਜੇ ਅੰਦਰ, ਨਾਲੇ ਉੱਥੇ ਬਾਥਰੂਮ ਕਰਦੇ ਜੇ, ਨਾਲੇ ਉੱਥੇ ਗੰਦ ਪਾ ਕੇ ਤੇ ਨਾਲੇ ਸਮਾਨ ਸੁੱਟਦੇ ਜੇ। ਇਹ ਕੰਮ ਬੰਦ ਕਰਨਾ ਕਿ ਨਹੀਂ ਕਰਨਾ, ਇਹ ਤੁਸੀਂ ਮੈਨੂੰ ਦੱਸ ਦਿਓ।
ਨਹੀਂ ਨਹੀਂ।
ਇਹ ਗੱਲ ਹੈ ਭਾਈ, ਤੁਸੀਂ ਕੰਮ ਕਰਦੇ, ਤੁਹਾਨੂੰ ਅਸੀਂ ਕਿਸੇ ਨੂੰ ਤੰਗ ਨਹੀਂ ਕਰਦੇ, ਤੁਸੀਂ ਕੰਮ ਕਰੋ, ਪਰ ਜਿਹੜਾ ਗੰਦ ਪਿੱਲ ਫਰੂਟ ਤੁਹਾਡਾ ਵਾਧਾ ਵਾ ਉਹ ਤੁਸੀਂ ਅੰਦਰ ਨਹੀਂ ਸੁੱਟਣਾ।
ਜੀ ਜੀ।
ਤੁਹਾਡੀਆਂ 5, 7, 10 ਵੀਡੀਓ ਸਾਡੇ ਕੋਲ ਆ ਗਈਆਂ ਵਾ, ਜੇ ਤੁਸੀਂ ਕੋਈ ਵੀ ਅੰਦਰ ਸੁੱਟਿਆ ਤੇ ਫੇਰ ਤੁਹਾਡੀ ਸਾਡੀ ਲੜਾਈ ਹੋ ਜਾਊਗੀ, ਕਿਉਂਕਿ ਇਹ ਐਡੇ ਵੱਡੇ ਜਰਨੈਲ ਦੀ ਜਗ੍ਹਾ ਯਾਰ, ਇੱਥੇ ਥਾਂ ਥਾਂ ਤੇ ਬਾਥਰੂਮ ਕਰਦਾ, ਤੁਸੀਂ ਰੋਕੋ ਉਹਨੂੰ। ਤੁਸੀਂ ਇੱਥੇ ਕਿਰਤ ਕਮਾਈ ਕਰਦੇ, ਕੰਮ ਕਰਦੇ, ਉਹਨਾਂ ਨੂੰ ਰੋਕੋ ਹਾਂ ਜਿਹੜਾ ਕਰਦਾ ਇਹ ਕੰਮ। ਰੋਕਣਾ ਬਣਦਾ ਕਿ ਨਹੀਂ ਬਣਦਾ ਭਾਜੀ ਕੰਮ ਇਹਨਾਂ ਨੂੰ? ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਵੀ ਇਸ ਸਮਾਨ ਅੰਦਰ ਨਾ ਸੁੱਟੋ, ਠੀਕ ਹੈ?
ਜਿਹੜਾ
ਉਹ ਉੱਥੇ ਜਿਹੜਾ ਪਿਆ ਉਹ ਵੀ ਕਾਰਪੋਰੇਸ਼ਨ ਕੋਲ ਚੁਕਾਉਂਦੇ ਆ। ਤੁਸੀਂ ਮੇਰੇ ਵੀਰ ਬਣ ਕੇ ਕੋਈ ਸਮਾਨ ਅੰਦਰ ਨਾ ਸੁੱਟੋ, ਕੰਮ ਕਰੋ, ਤੁਹਾਨੂੰ ਕੋਈ ਰੋਕਦਾ ਅਸੀਂ ਤੁਹਾਡੇ ਨਾਲ ਖਲੋਵਾਂਗੇ, ਪਰ ਇਹਦੇ ਅੰਦਰ ਨਾ ਤੇ ਕਿਸੇ ਨੂੰ ਬਾਥਰੂਮ ਕਰਨ ਦਿਓ, ਨਾ ਕਿਸੇ ਨੂੰ ਗੰਦ ਪਾਉਣ।
ਕੋਈ ਹੋਰ ਕੋਈ ਕਰਨਾ ਬੰਦਾ।
ਮੈਂ ਤੁਹਾਡੀ ਗੱਲ ਮੰਨ ਲਿਆ, ਉਹਨਾਂ ਨਾਲ ਅਸੀਂ ਆਪੇ ਕਰ ਲਾਂਗੇ। ਤੁਸੀਂ ਜਦੋਂ ਅੰਦਰ ਸਮਾਨ ਸੁੱਟਦੇ, ਲੋਕੀ ਵੀਡੀਓ ਬਣਾ ਕੇ ਪਾਉਂਦੇ ਪਏ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਅੰਦਰ ਜਿਹੜਾ ਆਪਣਾ ਸਮਾਨ ਨਾ ਪਾਓ। ਆਹ ਤੁਹਾਡੇ ਸਾਫ ਸਫਾਈ ਦਾ ਝਾੜੂ ਲੱਗਿਆ, ਠੀਕ ਆ? ਇਹਦੇ ਨਾਲ ਬਾਹਰੋਂ ਟੂਰਿਸਟ ਆਉਂਦਾ ਇੱਥੇ ਤੇ ਮਾੜਾ ਪ੍ਰਭਾਵ ਪੈਂਦਾ ਜੇ। ਉਹ ਲੋਕੀ ਵੀਡੀਓ ਬਣਾ ਕੇ ਬਾਹਰ ਖੜਦੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੋ ਜਿਹਾ ਸੀ, ਉਹਦੀਆਂ ਵਿਰਾਸਤਾਂ ਤੇ ਗੰਦ ਪਿਆ ਸੁੱਟਦੇ। ਸੋ ਤੁਹਾਨੂੰ ਹੱਥ ਜੋੜ ਕੇ ਵੀ ਬੇਨਤੀ ਕਰਦਾ ਨਾ ਕਿ ਮੇਰੇ ਵੀਰ ਬਣ ਕੇ ਜਿਹੜਾ ਤੁਸੀਂ ਸਾਫ ਸਫਾਈ ਲਾ ਕੇ ਰੱਖਣੀ ਆ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਅੱਜ ਕੇ ਬਾਅਦ ਨਹੀਂ ਹੋਣਾ ਸਰ। ਬੰਦੇ ਇਹੋ ਜਿਹੇ ਹੈਗੇ ਨਾ, ਕਈ ਤੋਂ ਕਰ ਲੈਣਗੇ, ਪਰ ਬੰਦੇ ਬਾਹਰ ਵੀ ਬਾਥਰੂਮ ਚੱਲ ਜਾਂਦੇ ਆ।
ਮੈਂ ਮੰਨ ਗਿਆ ਤੁਹਾਡੀ ਗੱਲ। ਮੇਰੇ ਕਹਿਣ ਦਾ ਮਤਲਬ ਆ, ਉਹਨਾਂ ਨਾਲ ਅਸੀਂ ਕਰ ਲਾਂਗੇ ਗੱਲਬਾਤ। ਫਿਰ ਉਹਨਾਂ ਦਾ ਤੁਸੀਂ ਸਗੋਂ ਸਾਡਾ ਸਾਥ ਦਿਓ।
ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਏਗੀ।
ਬਹੁਤ ਧੰਨਵਾਦ।